ਜਲਾਲਾਬਾਦ ਚੋਂ ਵੀ, ਉੱਥੋਂ ਵੀ ਸਾਨੂੰ ਆਪਾਂ ਨੂੰ ਲੀਡ ਮਿਲੀ। ਦੋ ਪਾਰਲੀ ਅਸੈਂਬਲੀ ਹਲਕਿਆਂ ਦੇ ਵਿੱਚ ਆਪਣੀ ਜਿੱਤ ਹੈ, ਬਾਕੀ ਪਾਰਲੀਮੈਂਟ ਹਲਕਿਆਂ ਦੇ ਵਿੱਚ ਕਿਤੇ ਘੱਟ ਹੈ, ਕਿਤੇ ਵੱਧ ਹੈ, ਕਿਤੇ ਕਿਸੇ ਨਾਲ ਵੱਧ ਹੈ। ਉਹ ਕਰਦੇ ਕਰਾਂਦੇ ਫਿਰ ਜਿੱਤ ਜਿਹੜੀ ਹੈ ਉਹ ਤੁਹਾਡੀ ਆਪਣੀ ਹੋਈ ਹੈ, ਜਿਸ ਦਾ ਤੁਹਾਨੂੰ ਮੈਂ ਸਮਝਦਾ ਕਿ ਸਾਰਾ ਜਿਹੜਾ ਸਿਹਰਾ ਹੈ ਫਾਜ਼ਿਲਕਾ ਹਲਕੇ ਦੇ ਲੋਕਾਂ ਨੂੰ ਜਾਂਦਾ ਹੈ। ਇਸ ਕਰਕੇ ਇਸ ਗੱਲ ਦੀ ਵੀ ਤੁਹਾਨੂੰ ਵਧਾਈ ਦਿੰਦਾ ਕਿ ਤੁਹਾਡੇ ਆਪ ਬਹੁਤ ਵੱਡਾ ਪਿੰਡ ਹੈ ਹਸਤਾ ਕਲਾਂ, ਬੜੀ ਦੇਰ ਤੋਂ ਮੈਨੂੰ ਮੈਂ ਸਤਿਕਾਰ ਕਰਦਾ। ਇਸ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਦੀ ਅੱਗੇ ਕੁਝ ਇਸ ਤਰ੍ਹਾਂ ਦੇ ਲੋਕਾਂ ਨੇ ਰਾਜ ਕੀਤਾ ਜਿਨ੍ਹਾਂ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਸੀ। ਉਹਨਾਂ ਨੇ ਆਪਦੀ ਰੋਟੀ ਰੋਜੀ ਕਮਾਉਣ ਵਾਸਤੇ ਪਿੰਡ ਨੂੰ ਵੀ ਡੋਬ ਕੇ ਰੱਖਿਆ, ਦਬਾ ਕੇ ਰੱਖਿਆ ਤੇ ਹੁਣ ਵਧੀਆ ਪੰਚਾਇਤ ਬਣੀ ਹੈ ਤੇ ਤੁਸੀਂ ਇਹ ਵਧਾਈ ਦੇ ਪਾਤਰ ਹੋ। ਸਰਦਾਰ ਪ੍ਰੀਤਮ ਸਿੰਘ ਚੰਗੇ ਇਨਸਾਨ ਨੇ, ਵਧੀਆ ਬੰਦੇ ਆ, ਚੰਗੀ ਸੋਚ ਰੱਖਣ ਵਾਲੇ ਜੇ ਕੋਈ ਤੁ- ਪਿੰਡ ਦੇ ਲੀਡਰ ਆਉਂਦੇ ਹੈ ਤਾਂ ਉਹ ਹੀ ਅੱਗੇ ਲਿਜਾ ਸਕਦਾ ਹੈ। ਜਦ ਅਸੈਂਬਲੀ ਦਾ ਕੋਈ ਚੰਗਾ ਸੋਚ ਵਾਲਾ ਲੀਡਰ ਹੋਊਗਾ, ਉਹ ਅਸੈਂਬਲੀ ਦਾ ਜਿਹੜਾ ਪਾਰ ਉਤਾਰਾ ਕਰੂਗਾ। ਤੇ ਜੇ ਉਸ ਤਰ੍ਹਾਂ ਦੇ ਲੋਕ ਹੋਣਗੇ ਜਿਨ੍ਹਾਂ ਨੂੰ ਸਿਰਫ ਇਹ ਹੋਵੇ ਕਿ ਅਸੀਂ ਸਾਡੇ ਕੋਲ ਅੱਜ ਪੈਸੇ ਕਿੰਨੇ ਆਉਣੇ ਤੇ ਕਿੱਥੋਂ ਆਉਣੇ, ਤਾਂ ਫਿਰ ਉਹ ਪਿੰਡ ਜਾਂ ਉਹ ਇਲਾਕਾ ਜਿਹੜਾ ਤਰੱਕੀ ਨਹੀਂ ਕਰ ਕਰਦਾ। ਸੋ ਇਸ ਕਰਕੇ ਵੀਰੋ, ਤੁਸੀਂ ਇਹ ਪੰਚਾਇਤ, ਚਲੋ ਬੇਸ਼ੱਕ ਲੰਬੇ ਸਮੇਂ ਤੋਂ ਇਸ ਪਿੰਡ ਨੂੰ ਮਾਰ ਪੈਂਦੀ ਰਹੀ ਹੈ। ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਹੈ। ਤੁਸੀਂ ਕਿਸੇ ਦਿਨ ਇਕੱਲੇ ਆ ਜਾਇਓ ਆਪਣੇ ਮੈਂਬਰ ਲੈ ਕੇ, ਆਪਾਂ ਪਿੰਡ ਦੀ ਸਾਰੀ ਜਿਹੜੀ ਜਿਹੜੀ ਇੱਥੇ ਡਿਵੈਲਪਮੈਂਟ ਹੋਣ ਵਾਲੀ ਹੈ ਉਹ ਆਪਾਂ ਦੇਖ ਲਾਂਗੇ ਕਿੱਥੋਂ ਤੇ ਕਿਵੇਂ ਹੋਣੀ ਹੈ। ਉਹ ਹੈਗਾ ਮੇਰਾ ਕੰਮ ਹੈ। ਪੂਰੀ ਕਸਰ ਜਿਹੜੀ ਹੈ ਉਹਦੀ ਇੱਥੇ ਕੱਢ ਜਾਊਗੀ, ਕੋਈ ਕਮੀ ਨਹੀਂ ਰਹਿਣ ਦਿਆਂਗੇ, ਪਿੰਡ ਦੇ ਵਿੱਚ ਕੋਈ ਲਾਂਭਾ ਨਹੀਂ ਰਹੂਗਾ। ਮੈਨੂੰ ਇਹ ਵੀ ਯਾਦ ਹੈ ਕਿ ਤੁ ਆਪਣੇ ਪਿੰਡ ਦਾ ਜੇ ਸੀਨੀਅਰ ਸੈਕੰਡਰੀ ਸਕੂਲ ਬਣਿਆ ਤਾਂ ਉਹ ਵੀ ਉਦੋਂ ਇੱਥੇ ਸੀਐਮ ਜਦੋਂ ਲੱਗਿਆ ਤੇ ਬੀਬੀਆਂ ਲੜਕੀਆਂ ਮਿਲੀਆਂ ਸੀ, ਕਹਿੰਦੀਆਂ ਜੀ ਸਾਡੇ ਪਿੰਡ ਦਾ ਸਕੂਲ ਬਣਾ ਦਿਓ ਸਾਨੂੰ ਫਾਜ਼ਿਲਕਾ। ਉੱਥੇ ਵੀ ਸਿਫਾਰਿਸ਼ ਕੀਤੀ ਸੀ ਕਿ ਇਹ ਪਿੰਡ ਦਾ ਸਕੂਲ ਬਣਾਉਣਾ ਹੀ ਬਣਾਉਣਾ। ਉਦੋਂ ਸਕੂਲ ਜਿਹੜਾ ਸੀਨੀਅਰ ਸੈਕੰਡਰੀ ਜਿਹੜਾ ਆਪਣੇ ਪਿੰਡ ਦਾ ਹੋਇਆ ਸੀ। ਇਸ ਕਰਕੇ ਤੁਸੀਂ ਬਹੁਤ ਮੇਰਾ ਸਾਥ ਦਿੱਤਾ, ਮੇਰੇ ਕੋਲ ਸ਼ਬਦ ਨਹੀਂ ਕਿ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਦੋ ਵਾਰ ਇਸ ਅਸੈਂਬਲੀ ਹਲਕੇ ਤੋਂ, ਉਦੋਂ ਜਲਾਲਾਬਾਦ ਹਲਕਾ ਸਾਰਾ ਹੋਇਆ ਕਰਦਾ ਸੀ, ਤੇ ਦੋ ਵਾਰ ਤੁਸੀਂ ਮੈਨੂੰ ਇੱਥੋਂ ਅਸੈਂਬਲੀ ਦਾ ਐਮਐਲਏ ਬਣਾ ਕੇ ਭੇਜ- ਭੇਜਿਆ ਤੇ ਤੀ- ਤੀਜੀ ਵਾਰ ਹੁਣ ਜਿਹੜਾ ਮੈਨੂੰ ਪਾਰਲੀਮੈਂਟ ਮੈਂਬਰ ਦਾ ਹੀ ਬਣਾਤਾ। ਬੜਾ ਵੱਡਾ ਜਿਹੜਾ ਤੁਸੀਂ ਮਾਣ ਜਿਹੜਾ ਦਿੰਦੇ ਆ ਰਹੇ ਹੋ। ਤੇ ਚੌਥਾ ਦਵਿੰਦਰ ਘੁਬਾਇਆ ਨੂੰ ਵੀ ਤੁਸੀਂ ਪਿਛਲੀ ਵਾਰ ਐਮਐਲਏ ਬਣਾ ਕੇ ਇੱਥੋਂ ਦੀ ਪੰਜ ਸਾਲ ਸੇਵਾ ਇਹਨਾਂ ਨੇ ਕੀਤੀ ਹੈ। ਆ ਠੀਕ ਹੈ, ਇੱਕ ਹਨੇਰੀ ਜਿਹੀ ਬਦਲਾਅ ਦੇ ਨਾਂ ਤੇ ਆਈ ਹੈ, ਪਰ ਅੱਜ ਉਹ ਲੋਕਾਂ ਨੇ ਬਦਲਾਅ ਕਰਕੇ ਵੇਖ ਵੇਖ ਲਿਆ ਕਿੰਨੇ ਲੋਕ ਪਛਤਾ ਰਹੇ। ਇਹ ਕਰਨ ਕਰਾਉਣ ਨੂੰ ਕੁਛ ਨਹੀਂ, ਇਹ ਤਾਂ ਲੋਕਾਂ ਨੂੰ ਲੁੱਟਣ ਵਾਲੇ ਹੈ। ਸਵਾਏ ਪੈਸਾ ਇਕੱਠਾ ਕਰਨ ਤੋਂ ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਸੇ ਨਾਲ ਕੋਈ ਡਿਵੈਲਪਮੈਂਟ ਦਾ ਮਤਲਬ ਨਹੀਂਗਾ ਲੋਕਾਂ ਦੇ। ਸਗੋਂ ਜਿੱਥੇ ਮੈਂ ਵੇਖਿਆ ਕਈ ਜਗ੍ਹਾ ਤੇ ਸ਼ਿਕਾਇਤਾਂ ਮਿਲਦੀਆਂ ਕਿ ਲੋਕਾਂ ਦੇ ਜਿਨ੍ਹਾਂ ਗਰੀਬਾਂ ਦੇ ਮਕਾਨ ਆਏ ਹੋਏ ਸੀ, ਉਹ ਉਹਨਾਂ ਦੇ ਮਕਾਨ ਜੇ ਚਾਲੀ ਹਜ਼ਾਰ ਰੁਪਏ ਉਹਨਾਂ ਨੂੰ ਰਿਸ਼ਵਤ ਉਹਨਾਂ ਨੇ ਨਹੀਂ ਦਿੱਤੀ, ਨਹੀਂ ਉਹਦਾ ਹਿੱਸਾ ਦਿੱਤਾ, ਤਾਂ ਉਹ ਮਕਾਨ ਕਟਾਤੇ।
ਤੇ ਜਿਹੜੇ ਇਹਨਾਂ ਦੇ ਕੋਈ ਨਰੇਗਾ ਦੇ ਕੰਮ ਹੈ, ਉਹਨਾਂ ਲੋਕਾਂ ਦਾ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਕਰਨ ਨਹੀਂ ਦਿੰਦੇ, ਤੇ ਜਿਹਨੇ ਜਿਹੜੇ ਇਹਨਾਂ ਦੇ ਆਪਦੇ ਆ ਉਹਨਾਂ ਦੀ ਹਾਜ਼ਰੀਆਂ ਲਾ ਕੇ ਪੈਸੇ ਕਢਾਈ ਜਾਂਦੇ। ਸੋ ਇਸ ਕਰਕੇ ਇਹ ਵੀ ਜਿਹੜਾ ਹਿਸਾਬ ਕਿਤਾਬ ਹੈ ਆਪਾਂ ਜਲਦੀ ਕਰਾਂਗੇ। ਮੈਂ ਵੀਹ ਤਰੀਕ ਦੀ ਇੱਕ ਮੀਟਿੰਗ ਰੱਖੀ ਹੈ ਜਿਹੜਾ ਜ਼ਿਲ੍ਹੇ ਮੋਨੀਟਰਿੰਗ ਕਮੇਟੀ ਦੀ, ਉੱਥੇ ਇਹ ਸਾਰਾ ਹਿਸਾਬ ਕਿਤਾਬ ਲਾਵਾਂਗੇ ਕਿ ਤੁਸੀਂ ਕੀ ਕਰਦੇ ਰਹੇ ਹੋ। ਉਸ ਤੋਂ ਬਾਅਦ ਅਗਲਾ ਟਾਈਮ ਜਿਹੜਾ ਅਸੈਂਬਲੀ ਦਾ ਹੈ, ਉਹ ਵੀਰੋ ਆ ਜਾਣਾ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਚੋਣ ਹੈ, ਉਹਦੇ ਵਾਸਤੇ ਵੀ ਚੰਗੇ ਮੈਂਬਰ ਜਿਹੜੇ ਚੰਗੇ ਆਦਮੀਆਂ ਦੀ ਚੋਣ ਆਪਾਂ ਕਰਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ ਹੈ। ਫਿਰ ਅਸੈਂਬਲੀ ਦਾ ਹੋਊਗਾ, ਉਸ ਵੇਲੇ ਤਾਂ ਵੀ ਉਹ ਪੰਜਾਬ ਦੇ ਲੋਕਾਂ ਦਾ ਵੀ ਮਨ ਬਣਿਆ ਤੇ ਤੁਸੀਂ ਤੁਹਾਡੇ ਮਨ 'ਚ ਸਾਨੂੰ ਪਤਾ ਹੈ ਕਿ ਤੁਸੀਂ ਜਿੰਨਾ ਸਾਡਾ ਸਤਿਕਾਰ ਕੀਤਾ ਕਿਤੇ ਹੋਰ ਕਿਸੇ ਦਾ ਹੋ ਨਹੀਂ ਸਕਦਾ। ਅਸੀਂ ਤੁਹਾਡਾ ਅਸੀਂ ਸਾਡੇ ਮਨ ਵਿੱਚ ਵੀ ਤੁਹਾਡੇ ਪ੍ਰਤੀ ਪਿਆਰ ਹੈ ਕਿ ਅਸੀਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਈਏ, ਕਿ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਉਹਦੇ ਕੰਮ ਆਈਏ, ਨਾ ਕਿ ਅਸੀਂ ਕਦੇ ਕਿਸੇ ਇਸ ਤਰ੍ਹਾਂ ਦੀ ਡਿਮਾਂਡ ਕਰੀਏ ਕਿ ਇੱਥੇ ਆ ਵੀ ਇੰਨੇ ਪੈਸੇ ਤੂੰ ਲੈ ਕੇ ਆ ਜਾ ਤੇ ਤੇਰਾ ਕੰਮ ਹੋ ਜਾਊਗਾ, ਨਹੀਂ ਤੇ ਨਹੀਂ ਹੋਣਾ। ਸਾਡਾ ਨਾ ਪੈਂਤੀ ਚੌਂਤੀ ਸਾਲ ਦਾ ਮੇਰਾ ਜਿਹੜਾ ਮੈਂ ਸੇਵਾ ਨਿਭਾ ਰਿਹਾ, ਤੇ ਤੁਸੀਂ ਵਾਰ-ਵਾਰ ਦਾਸ ਨੂੰ ਜਿਤਾ ਰਹੇ ਹੋ। ਇੱਕ ਤੋਂ ਦੂਜੀ ਵਾਰ ਪਿੰਡ ਦਾ ਮੈਂਬਰ ਬਣਨਾ ਔਖਾ ਹੋ ਜਾਂਦਾ, ਤੇ ਤੁਸੀਂ ਤੇ ਯਾਰ ਪੰਜ ਛੇ ਵਾਰ ਮੈਨੂੰ ਜਿਤਾਤਾ, ਤੇ ਇਸ ਤੋਂ ਵੱਡਾ ਹੋਰ ਕੀ ਸਤਿਕਾਰ ਹੋਊਗਾ? ਸੋ ਇਸ ਕਰਕੇ ਬੜੀ ਤੁਹਾਡੀ ਮਿਹਰਬਾਨੀ ਹੈ। ਅੱਜ ਤਾਂ ਸਿਰਫ ਤੁਹਾਡਾ ਧੰਨਵਾਦ ਕਰਨ ਲਈ। ਠੀਕ ਹੈ, ਮੈਂ ਅਸੀਂ ਲੇਟ ਹੋਏ, ਉਹਦਾ ਕਾਰਨ ਹੈ ਕੋਈ ਜਾਣ ਬੁੱਝ ਕੇ ਨਹੀਂ। ਜਦੋਂ ਪਾਰਲੀਮੈਂਟ ਨਵੀਂ ਬਣੀ ਉਦੋਂ ਵੀਹ ਪੱਚੀ ਦਿਨ ਸੈਸ਼ਨ ਉਦੋਂ ਚੱਲਿਆ, ਉਸ ਤੋਂ ਬਾਅਦ ਦੋ ਤਿੰਨ ਇਲੈਕਸ਼ਨ ਆ ਗਏ, ਹੁਣ ਦਿੱਲੀ ਦਾ ਇਲੈਕਸ਼ਨ ਆ ਗਿਆ, ਫਿਰ ਇਕੱਤੀ ਤੋਂ ਜਿਹੜੀ ਇਹ ਸਾਡੀ ਪਾਰਲੀਮੈਂਟ ਦਾ ਸੈਸ਼ਨ ਚੱਲ ਜਿਹੜਾ ਸ਼ੁਰੂ ਹੋ ਗਿਆ। ਉਸ ਕਰਕੇ ਮੈਂ ਪਰਸੋਂ ਹੀ ਇੱਥੇ ਆਇਆ ਤੇ ਮੈਂ ਕਿਹਾ ਵੀ ਪਹਿਲਾਂ ਧੰਨਵਾਦ ਕਰਕੇ ਤੇ ਕਰਨਾ ਵੀ ਪਹਿਲਾਂ ਫਾਜ਼ਿਲਕਾ ਹਲਕੇ ਦਾ ਹੈ, ਫਾਜ਼ਿਲਕਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਹੈ ਉਹ ਜਿੱਤ ਤੁਸੀਂ ਸਾਰਿਆਂ ਨੇ ਦਵਾ ਕੇ ਦਿੱਤੀ। ਕੋਈ ਵੀ ਜਿਹੜੀ ਕੋਈ ਤੁਹਾਡੇ ਨਾਲ ਜ਼ਿਆਦਤੀ ਕਰਦਾ, ਧੱਕਾ ਕਰਦਾ ਤਾਂ ਸਾਨੂੰ ਦੱਸੋ, ਅਸੀਂ ਤੁਹਾਡੇ ਅੱਗੇ ਲੱਗ ਕੇ ਤੁਰਾਂਗੇ। ਕੋਈ ਮਤਲਬ ਹੀ ਨਹੀਂ ਕਿਸੇ ਨੂੰ ਉਸ ਤਰ੍ਹਾਂ ਦੀ ਕੋਈ ਗੱਲ ਕਰ ਜੇ। ਸੋ ਪਹਿਲਾਂ ਜੋ ਹੋਣਾ ਸੀ ਹੋ ਗਿਆ, ਹੁਣ ਤੁਸੀਂ ਐਮਪੀ ਮੈਨੂੰ ਬਣਾਤਾ।